Good evening everyone, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਫਾਈਨਲ ਪੇਪਰਾਂ ਦੀ ਚੈਕਿੰਗ ਬਾਰੇ, ਪੇਪਰ ਕਿੱਥੇ ਚੈੱਕ ਹੁੰਦੇ ਆ, ਠੀਕ ਹੈ। ਕਾਫੀ ਸਟੂਡੈਂਟ ਦੇ ਮੈਸੇਜ ਸੀਗੇ ਪੇਪਰ ਕਿੱਥੇ ਚੈੱਕ ਹੁੰਦੇ ਆ, ਸੋ ਉਸ ਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ ਤੇ ਚੈਕਿੰਗ ਕੌਣ ਕਰਦਾ ਇਹ ਵੀ ਤੁਹਾਨੂੰ ਥੋੜ੍ਹਾ ਬਹੁਤਾ ਦੱਸਾਂਗੇ, ਠੀਕ ਹੈ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ, ਤਾਂ ਕਿ ਤੁਹਾਡੇ ਤੱਕ ਜੋ ਲੇਟੈਸਟ ਵੀਡੀਓ ਹੈ ਉਹ ਪਹੁੰਚ ਸਕਣ। ਓਕੇ, ਮੈਂ ਪਹਿਲੀ ਵਾਰ ਸ਼ਾਇਦ ਕਹਿ ਰਿਹਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸੋ ਪਲੀਜ਼ ਰਿਕੁਐਸਟ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਓਕੇ, ਸੋ ਜਿਹੜੇ ਪੇਪਰ ਹੈ ਉਹ ਸਭ ਤੋਂ ਪਹਿਲਾਂ ਮੰਨ ਲਓ ਜਿਵੇਂ ਸੈਂਟਰ 'ਚ ਪੇਪਰ ਹੋਏ, ਠੀਕ ਹੈ, ਸੈਂਟਰ ਤੋਂ ਬਾਅਦ ਕੀ ਹੈ ਉਹ ਜਾਣਗੇ ਡਾਈਟ ਦੇ ਵਿੱਚ ਤੇ ਡਾਈਟ ਉਹਦੇ ਮਤਲਬ ਸੰਬੰਧਿਤ ਡਾਈਟ ਜਿਹੜੀ ਉੱਥੇ ਨੇੜੇ ਡਾਈਟ ਹੋਊਗੀ, ਜਿਵੇਂ ਮਾਨਸਾ ਦੇ ਪੇਪਰ ਹੈ, ਠੀਕ ਹੈ, ਅਹਿਮਦਪੁਰ ਡਾਈਟ ਜਾਣਗੇ, ਉੱਥੋਂ ਉਹਨਾਂ ਨੂੰ ਕੀ ਹੈ ਕੋਡ ਵਗੈਰਾ ਲੱਗ ਕੇ ਐਸ ਸੀ ਆਰ ਟੀ ਵਿੱਚ ਭੇਜਿਆ ਜਾਂਦਾ ਅਤੇ ਐਸ ਸੀ ਆਰ ਟੀ ਫਿਰ ਅੱਗੇ ਡਿਸਾਈਡ ਕਰਦੀ ਹੈ ਕਿਹੜੀ ਡਾਈਟ ਦੇ ਪੇਪਰ ਕਿੱਥੇ ਜਾਣਗੇ, ਠੀਕ ਹੈ। ਜਿਵੇਂ ਮਾਨਸਾ ਡਾਈਟ ਦੇ ਪੇਪਰ ਹੈ ਉਹ ਮਾਨਸਾ ਵਿੱਚ ਚੈੱਕ ਨਹੀਂ ਹੋਣਗੇ, ਉਹ ਕਿਸੇ ਹੋਰ ਡਾਈਟ ਦੇ ਵਿੱਚ ਚੈੱਕ ਹੋਣਗੇ। ਬਠਿੰਡਾ ਡਾਈਟ ਹੈ ਉਹਦੇ ਪੇਪਰ ਕਿਸੇ ਹੋਰ ਦੇ ਵਿੱਚ ਚੈੱਕ ਹੋਣਗੇ, ਠੀਕ ਹੈ। ਜਿਹੜੀ ਆਪਣੇ ਕੋਲ ਮੁਕਤਸਰ ਡਾਈਟ ਹੈ ਉਹਦੇ ਪੇਪਰ ਕਿਸੇ ਹੋਰ ਡਾਈਟ ਦੇ ਵਿੱਚ ਚੈੱਕ ਹੋਣਗੇ, ਮਤਲਬ ਇਨਸਾਈਡ ਦਾ ਡਾਈਟ ਨਹੀਂ ਚੈੱਕ ਹੁੰਦੇ, ਦੂਜੀ ਡਾਈਟ ਨੂੰ ਸੈਂਡ ਕੀਤੇ ਜਾਂਦੇ ਆ ਪੇਪਰ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਪਲਾ ਵਗੈਰਾ ਨਾ ਹੋ ਸਕੇ। ਇਸ ਲਈ ਡਾਈਟ ਵਾਲੇ ਪੇਪਰ ਦੂਜਿਆਂ ਨੂੰ ਸੈਂਡ ਕੀਤੇ ਜਾਂਦੇ, ਉੱਪਰ ਕੋਡ ਲੱਗਾ ਹੁੰਦਾ, ਠੀਕ ਹੈ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਸਾਰਾ ਕੁਛ। ਓਕੇ, ਅਤੇ ਜਿਹੜੇ ਡਾਈਟ ਦੇ ਪੇਪਰ ਹੈ ਉਹ ਦੂਜੀਆਂ ਡਾਈਟ ਦੇ ਵਿੱਚ ਜਾਂਦੇ ਆ, ਆਪਦੀ ਡਾਈਟ ਦੇ ਵਿੱਚ ਚੈਕਿੰਗ ਨਹੀਂ ਹੁੰਦੀ, ਠੀਕ ਹੈ। ਜਿਵੇਂ checking C B S E ਦੀ ਹੋ ਗਈ, ਪੰਜਾਬ ਬੋਰਡ ਦੀ ਹੋ ਗਈ, ਆਪਦੇ ਜ਼ਿਲ੍ਹੇ ਵਿੱਚ ਚੈਕਿੰਗ ਨਹੀਂ ਹੁੰਦੀ, ਇਹ ਚੈਕਿੰਗ ਕੀ ਹੈ ਬਾਹਰਲੇ ਜ਼ਿਲ੍ਹੇ ਵਿੱਚ ਹੁੰਦੀ ਹੈ, ਠੀਕ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਘਪਲਾ ਨਾ ਹੋ ਸਕੇ। ਉਸ ਤੋਂ ਬਾਅਦ ਚੈਕਿੰਗ ਜਿਹੜੀ ਡਿਊਟੀ ਹੈ ਮਤਲਬ ਟੀਚਰਾਂ ਦੀ ਲੱਗਦੀ, ਡਾਈਟ ਦੇ ਟੀਚਰ ਹੁੰਦੇ ਆ ਜਾਂ ਕੁਛ ਵੈਸੇ ਟੀਚਰ ਬੁਲਾਏ ਜਾਂਦੇ ਆ। ਜਿਵੇਂ ਤੁਹਾਨੂੰ ਪਤਾ ਹੋਵੇ ਪੰਜਾਬ ਬੋਰਡ ਜਾਂ ਸੀ ਬੀ ਐਸ ਈ ਦੇ ਚੈਕਿੰਗ ਹੁੰਦੀ ਹੈ, ਉਹ ਕਿਵੇਂ ਹੁੰਦੀ ਹੈ, ਉੱਥੇ ਜਿਹੜੇ ਲੋਕਲ ਸਕੂਲ ਹੁੰਦੇ ਆ, ਠੀਕ ਹੈ, ਜਿਹੜੇ ਕੀ ਆ ਟੀਚਰ ਮਤਲਬ ਰਜਿਸਟਰ ਹੁੰਦੇ ਆ, ਠੀਕ ਹੈ, ਜਿਹੜੇ ਟੀਚਰਾਂ ਨੂੰ ਕੀ ਹੈ ਸ਼ੋਅ ਕੀਤਾ ਹੁੰਦਾ ਪਰਮਾਨੈਂਟ ਨੇ ਸਕੂਲ ਦੇ ਵਿੱਚ, ਜਿਨ੍ਹਾਂ ਦਾ ਡੇਟਾ ਸੀ ਬੀ ਐਸ ਈ ਜਾਂ ਪੰਜਾਬ ਬੋਰਡ ਦੇ ਵਿੱਚ ਹੁੰਦਾ, ਉਹਨਾਂ ਨੂੰ ਬੁਲਾ ਕੇ ਪੇਪਰ ਚੈੱਕ ਕਰਵਾਏ ਜਾਂਦੇ ਆ, ਠੀਕ ਹੈ। ਰਾਊਂਡ ਟੇਬਲ ਚੈਕਿੰਗ ਹੁੰਦੀ ਹੈ। ਓਕੇ, ਸੋ ਚੈਕਿੰਗ ਲੀਨੀਐਂਟ ਵੀ ਹੋ ਸਕਦੀ ਹੈ, ਕਈ ਵਾਰੀ ਕੀ ਹੈ ਥੋੜ੍ਹੀ ਬਹੁਤੀ ਸਟ੍ਰਿਕਟਨੈਸ ਵੀ ਕਰਨੀ ਪੈ ਜਾਂਦੀ ਹੈ। ਓਕੇ, ਸੋ ਤੁਹਾਨੂੰ ਇਹੀ ਦੱਸਣਾ ਸੀਗਾ ਪੇਪਰਾਂ ਦੀ ਚੈਕਿੰਗ ਕਿੱਥੇ ਹੁੰਦੀ ਹੈ। ਬਾਹਲੇ ਸਟੂਡੈਂਟ ਨੂੰ ਡਾਊਟ ਰਹਿੰਦਾ ਪੇਪਰਾਂ ਦੀ ਚੈਕਿੰਗ ਕਿੱਥੇ ਹੁੰਦੀ ਹੈ, ਐਸ ਸੀ ਆਰ ਟੀ 'ਚ ਹੁੰਦੀ ਹੈ ਜਾਂ ਕਾਲਜਾਂ 'ਚ ਹੁੰਦੀ ਹੈ ਜਾਂ ਕਿੱਥੇ ਹੁੰਦੀ ਹੈ। ਤਾਂ ਇੱਕ ਗੱਲ ਸੁਣ ਲਓ, ਜਿਹੜੀ ਚੈਕਿੰਗ ਹੈ ਉਹ ਹੋਊਗੀ ਡਾਈਟ ਦੇ ਵਿੱਚ, ਕਿਸੇ ਨਾ ਕਿਸੇ ਡਾਈਟ ਦੇ ਵਿੱਚ। ਮਾਨਸਾ ਦੀ ਮੁਕਤਸਰ ਹੋ ਗਈ, ਮੁਕਤਸਰ ਦੀ ਬਠਿੰਡੇ ਹੋ ਗਈ, ਬਠਿੰਡੇ ਦੀ ਫਰੀਦਕੋਟ ਹੋ ਗਈ, ਫਰੀਦਕੋਟ ਦੀ ਕਿਤੇ ਹੋਰ ਹੋ ਗਈ, ਪੰਦਰਾਂ ਡਾਈਟ ਹੈ, ਉਹਨਾਂ ਦੇ ਵਿੱਚ ਪੇਪਰਾਂ ਨੂੰ ਕਿ ਸ਼ਫਲ ਕਰਕੇ ਭੇਜਿਆ ਜਾਂਦਾ ਤਾਂ ਕਿ ਕਿਸੇ ਨੂੰ ਵੀ ਨਾ ਪਤਾ ਲੱਗੇ ਵੀ ਆਪਣੀ ਡਾਈਟ ਦੇ ਪੇਪਰ ਕਿੱਥੇ ਗਿਆ ਚਲੇ। ਓਕੇ, ਇਸ ਤਰੀਕੇ ਨਾਲ ਭੇਜਿਆ ਜਾਂਦਾ ਸਾਡੀ ਵਾਲੀ ਡਾਈਟ ਦੇ ਪੇਪਰ ਕਿੱਥੇ ਜਾਣਗੇ, ਕਿਉਂਕਿ ਫਰੰਟ ਪੇਜ ਨੂੰ ਪਾੜ ਕੇ, ਠੀਕ ਹੈ, ਤੁਹਾਨੂੰ ਪਤਾ ਹੀ ਹੈ, ਉੱਪਰ ਫਰੰਟ ਪੇਜ ਨੂੰ ਅਲੱਗ ਕਰ ਲੈਂਦੇ ਆ, ਰੋਲ ਨੰਬਰ ਵਗੈਰਾ ਉਸ ਤੋਂ ਬਾਅਦ ਭੇਜਿਆ ਜਾਂਦਾ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੁਝ ਰੋਲ ਨੰਬਰ ਵਗੈਰਾ ਨਾ ਹੋਵੇ। ਜਿਹੜੇ ਆਪਣੇ ਕੋਲ ਸਾਈਨ ਨਹੀਂ ਕਰਾਉਂਦੇ, ਠੀਕ ਹੈ, ਇੱਕ ਆਪਣੇ ਕੋਲ ਪੇਪਰ ਦੇ ਦੌਰਾਨ ਸਾਈਨ ਸ਼ੀਟਾਂ ਆਉਂਦੀਆਂ, ਉਹਦੇ ਉੱਪਰ ਪੇਪਰ ਦਾ ਕੋਡ ਲਿਖਿਆ ਹੁੰਦਾ, ਉਹ ਪੇਪਰ ਕੋਡ ਨਾਲ ਮੈਚ ਕਰਕੇ ਫਿਰ ਆਪਣਾ ਰਿਜ਼ਲਟ ਬਣਦਾ, ਠੀਕ ਹੈ। ਰੋਲ ਨੰਬਰ ਨਾਲ ਨਹੀਂ, ਉਹ ਪੇਪਰ ਦੇ ਕੋਡ ਨਾਲ ਰਿਜ਼ਲਟ ਮੈਚ ਕਰਕੇ, ਸ਼ੀਟ ਨੰਬਰ ਨਾਲ ਮੈਚ ਕਰਕੇ ਫਿਰ ਆਪਣਾ ਰਿਜ਼ਲਟ ਵਗੈਰਾ ਬਣਾਇਆ ਜਾਂਦਾ ਹੈ। ਅਗਲੀ ਵੀਡੀਓ ਦੇ ਵਿੱਚ।
ਤੁਹਾਨੂੰ ਦੱਸਿਆ ਜਾਵੇਗਾ ਪੇਪਰਾਂ ਦੇ ਵਿੱਚ ਗ੍ਰੇਸ ਦੇ ਬਾਰੇ, ਠੀਕ ਹੈ, ਕਿਉਂਕਿ ਕਾਫੀ ਸਟੂਡੈਂਟ ਨੂੰ ਡਾਊਟ ਹੈ ਵੀ ਅਸੀਂ ਕਿਤੇ ਇੱਕ ਦੋ ਨੰਬਰਾਂ ਤੋਂ ਰਹਿ ਨਾ ਜਾਈਏ, ਤਾਂ ਉਹ ਸਾਰੀ ਡਿਟੇਲ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ ਦੱਸਣਾ ਸੀ ਪੇਪਰਾਂ ਦੀ ਚੈਕਿੰਗ ਕਿੱਥੇ ਹੁੰਦੀ ਹੈ। Thank you so much.